ਆਏ ਦਿਨ ਫਗਵਾੜੇ ਦਾ Law Gate ਕਿਸੇ ਨਾ ਕਿਸੇ ਮਾਮਲੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਹੈ, ਜਿੱਥੇ ਬੀਤੀ ਰਾਤ ਫਿਰ ਤੋਂ Law Gate ਵਿੱਖੇ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਨੌਜਵਾਨ ਗੋਲੀ ਲੱਗਣ ਨਾਲ ਜ਼ਖਮੀ ਹੋ ਗਿਆ ਅਤੇ ਤਿੰਨ ਹੋਰ ਨੌਜਵਾਨ ਇਸ ਆਪਸੀ ਲੜਾਈ ਝਗੜੇ ਦੌਰਾਨ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ। ਆਓ ਜਾਣਦੇ ਹਾਂ ਇਹ ਪੂਰਾ ਮਾਮਲਾ ਕੀ ਹੈ। ਫਗਵਾੜਾ ਤੋਂ Doaba Media 18 ਲਈ ਵਿਕਾਸ ਮਨੀ ਦੀ ਰਿਪੋਰਟ।
ਨਾਮ ਸਤਿਅਮ।
ਹਾਂਜੀ, ਕਿੱਥੇ ਦੇ ਰਹਿਣ ਵਾਲੇ?
ਗ੍ਰੇਟਰ ਨੋਇਡਾ।
ਹੈ ਜੀ?
ਗ੍ਰੇਟਰ ਨੋਇਡਾ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਸਵੇਰੇ ਆਏ ਹੋ?
मैं जी वहाँ खड़ा ਸੀ।
ਹਾਂਜੀ।
तीन बंदे आए बाइक पे।
ਹਾਂਜੀ।
उन्होंने कुछ चलाया।
ਹਾਂਜੀ।
फट दे ना आवाज आई।
ਹਾਂ।
फट दे ना आवाज आई, उसके बाद कट मेरे को हाथ से दर्द हुआ। मैंने एक को आवाज मारी, भाई मेरे हाथ में लग गई, लग गई, लग गई। तो वहाँ एक भाई आया, उसने मेरा हाथ पकड़ा, गाड़ी में लेके आ गया। बस यही पता है।
कितनी मतलब कि गोलियां चलाई उन्होंने?
हाँ जी?
कितने आदमी थे, कितनी गोलियां चलाई उन्होंने?
जी, एक बाइक पे तीन जने थे, बस इतनी पता है।
ਇਹ ਮਾਮਲਾ ਕੀ ਜਿਹੜਾ ਇੱਕ Law Gate ਤੇ ਆਏ ਆ?
ਇੱਕ ਇਨਫੋਰਮੇਸ਼ਨ ਮਿਲੀ ਸੀ ਜੀ ਅਰਲੀ ਮਾਰਨਿੰਗ, ਜਿਹੜਾ ਇੱਧਰ Law Gate area ਦੇ ਵਿੱਚ ਕੁਝ ਲੜਕੇ ਜਿਹੜੇ ਪੀਜੀ 'ਚ ਰਹਿੰਦੇ ਨੇ, ਉਹਨਾਂ ਦੀ ਆਪਸ ਦੇ ਵਿੱਚ ਲੜਾਈ ਹੋਈ ਹੈ। ਮੌਕੇ ਤੇ ਆਪਣੀ ਪੁਲਿਸ ਪਾਰਟੀ ਸਾਰੀਆਂ ਆਈਆਂ। ਇੱਥੋਂ ਅਸੀਂ 7-8 ਬੰਦੇ ਜਿਹੜੇ ਹੈ ਉਹ ਰਾਉਂਡ ਅਪ ਕੀਤੇ ਹੈਗੇ ਆ। We are registering the case ਤੇ ਉਸ ਤੋਂ ਬਾਅਦ ਤੁਹਾਨੂੰ ਅਪਡੇਟ ਦੇਣੇ ਆ ਔਰ ਸਾਡੀ ਪੁਲਿਸ ਪਾਰਟੀਜ਼ ਡਿਪਿਊਟਡ ਨੇ ਆਲਰੇਡੀ।
ਮੈਡਮ, ਕੋਈ ਖੋਲ ਵਗੈਰਾ ਬਰਾਮਦ ਹੋਇਆ ਕੋਈ?
ਵੈਰੀਫਾਈ ਕਰ ਰਹੇ ਹਾਂ ਜੀ। ਹਾਂਜੀ, ਇੱਕ ਫਾਇਰਿੰਗ ਰਿਪੋਰਟ ਹੋਈ ਹੈ ਤੇ ਕੁਝ ਸਾਨੂੰ ਖੋਲ ਮਿਲੇ ਹੈ ਔਰ ਅਸੀਂ ਬੰਦੇ ਕਾਫੀ ਸਾਰੇ ਰਾਉਂਡ ਅਪ ਕਰ ਲਏ, 7-8 ਬੰਦੇ ਰਾਉਂਡ ਅਪ ਕਰ ਲਏ ਹੈਗੇ ਆ ਔਰ ਪੁਲਿਸ ਪਾਰਟੀਜ਼ ਡਿਪਿਊਟਡ ਨੇ already. We are registering the case.